ਨਾਭਾ ਹਲਕੇ ਦਾ ਪਿੰਡ ਬਨੇਰਾ ਕਲਾਂ, ਜਿੱਥੋਂ ਕਿ ਗਿਆਰਾਂ ਸੌ ਦੇ ਲਗਭਗ ਵੋਟ ਆ, ਕਰੋੜਾਂ ਰੁਪਈਆ ਇਸ ਪਿੰਡ ਨੂੰ ਪ- ਪੰਜਾਬ ਦੀਆਂ ਸਰਕਾਰਾਂ ਵੱਲੋਂ ਵਿਕਾਸ ਕਾਰਜਾਂ ਦੇ ਲਈ ਦਿੱਤਾ ਗਿਆ। ਸਾਲ ਦੇ ਕਾਰਜਕਾਲ ਦੌਰਾਨ ਕੀ ਕੀ ਕੰਮ ਨੇ ਜਿਹੜੇ ਪਿੰਡ ਦੇ ਵਿੱਚ ਕੀਤੇ ਨੇ?
ਸਾਰੇ ਕੀਤੇ ਨੇ ਜੀ, ਵਿਕਾਸ ਤੋਂ ਲੈ ਕੇ।
ਹੂੰ।
ਸਕੂਲਾਂ ਦੇ ਵਿੱਚ, ਥਾਈਆਂ ਦੇ ਵਿੱਚ, ਦਰਵਾਜ਼ਿਆਂ ਦੇ ਵਿੱਚ ਸਾਰੇ ਕੰਮ ਕੀਤੇ ਨੇ।
ਹੂੰ।
ਸਾਡੀ ਬੀਹੀ ਪੱਕੀ ਹੋ ਗਈ, ਸਾਡੇ ਘਰਾਂ ਕੋਲੇ
ਸਾਡੀ ਬੀਹੀ ਪੱਕੀ ਕਰਤੀ ਜੀ।
ਉਹੀ ਕੰਮ ਸੀ।
ਸਾਡਾ ਘਰ ਦਾ ਸਰਪੰਚ
ਪੱਕਾ ਹੋ ਗਿਆ ਜੀ।
ਹਾਂ,
ਪਿਲਸਣਾ।
ਪੈਨਸ਼ਨਾਂ ਲੱਗ। ਹਾਂਜੀ, ਇਸ ਵਾਰ ਵੀ ਬਣਾਵਾਂਗੇ।
ਇਸ ਵਾਰ ਫਿਰ ਪੱਕਾ?
ਪੱਕਾ।
ਜੇ ਸਰਕਾਰ ਧੱਕਾ ਕਰ ਗਈ?
ਉਹ ਦੇਖੇ ਜਾਊ।
ਹਾਂ,
ਸਭ ਤੋਂ ਵੱਡਾ ਤਾਂ ਮੁੱਦਾ ਤੀ ਸਕੂਲ ਦਾ। ਸਕੂਲ 'ਚ ਸਾਡੇ 'ਚ ਬਹੁਤ ਮਾੜੀ ਹਾਲਤ ਤੀ।
ਵਿਕਾਸ ਦੇ ਕੰਮਾਂ ਬਾਰੇ ਦੱਸੋ ਸਾਨੂੰ।
ਵਿਕਾਸ ਤਾਂ ਜੀ ਅਸੀਂ ਦੱਸ ਨਹੀਂ ਸਕਦੇ, ਇਹਨਾਂ ਨੇ ਇੰਨਾ ਕੁ ਕਰਤਾ, ਇੰਨਾ ਕੁ ਵਿਕਾਸ। ਸਾਨੂੰ ਤਾਂ ਐਂ ਲੱਗਦਾ ਵੀ ਜਿਹੜਾ ਕੋਈ ਸਰਪੰਚ ਐਤਕੀ ਇਹਨਾਂ ਦੇ ਬਰਾਬਰ ਖੜ ਜਾਊਗਾ, ਉਹ ਦੁਪਹਿਰੇ ਤੋਂ ਪਹਿਲਾਂ ਪਹਿਲਾਂ ਦਸਤਾਰੀ ਤੱਪੜੀ ਲੈ ਕੇ ਆਪਦੇ ਘਰ ਨੂੰ ਵਗ ਜੂ।
ਨਾਭਾ ਹਲਕੇ ਦਾ ਪਿੰਡ ਬਨੇਰਾ ਕਲਾਂ, ਜਿੱਥੋਂ ਕਿ ਗਿਆਰਾਂ ਸੌ ਦੇ ਲਗਭਗ ਵੋਟ ਆ, ਕਰੋੜਾਂ ਰੁਪਈਆ ਇਸ ਪਿੰਡ ਨੂੰ ਪ- ਪੰਜਾਬ ਦੀਆਂ ਸਰਕਾਰਾਂ ਵੱਲੋਂ ਵਿਕਾਸ ਕਾਰਜਾਂ ਦੇ ਲਈ ਦਿੱਤਾ ਗਿਆ। ਪਿੰਡ ਦੇ ਲੋਕ ਇੱਕ ਪਾਸੇ ਖੜੇ ਨੇ, ਇੱਕ ਪਾਸੇ ਮਹਿਲਾਵਾਂ ਤੁਹਾਨੂੰ ਦਿਖਾ ਰਹੇ ਤੇ ਦੂਸਰੇ ਪਾਸੇ ਜੈਂਟਸ ਖੜੇ ਨੇ। ਪਿੰਡ ਦੇ ਵਿਕਾਸ ਦੀਆਂ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਕਹਿੰਦੇ ਉਹ ਰਸਤੇ ਪੱਕੇ ਕਰਤੇ ਜਿਨ੍ਹਾਂ ਦੀ ਕੋਈ ਉਮੀਦ ਨਹੀਂ ਸੀ, ਕਦੇ ਉਮੀਦ ਨਹੀਂ ਸੀ ਵੀ ਇਹ ਪੱਕੇ ਹੋਣਗੇ ਨਹੀਂ ਹੋਣਗੇ। ਲੋਕਾਂ ਦੀਆਂ ਜੋ ਉਮੀਦਾਂ ਤੀਆਂ, ਉਹਨਾਂ ਦੀਆਂ ਉਮੀਦਾਂ ਤੇ ਗੁਰਮੀਤ ਕੌਰ ਸਰਪੰਚ ਕਹਿੰਦੇ ਖਰੀ ਉਤਰਦੀ ਨਜ਼ਰ ਆ ਰਹੀ ਹੈ। ਬਾਕੀ ਗੱਲਬਾਤ ਕਰਾਂਗੇ, ਕਿਉਂਕਿ ਗੱਲਬਾਤ ਕਰਾਂਗੇ ਪੰਜ ਸਾਲ ਦੇ ਕਾਰਜਕਾਲ ਦੌਰਾਨ ਭਾਵੇਂ ਕਿ ਪੰਚਾਇਤਾਂ ਨੂੰ ਹੁਣ ਪੰਜਾਬ ਸਰਕਾਰ ਨੇ ਭੰਗ ਕਰ ਦਿੱਤਾ ਗਿਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਪੰਜ ਸਾਲ ਦੇ ਦੌਰਾਨ ਕਿੰਨਾ ਪੈਸਾ ਇਸ ਪਿੰਡ ਬਨੇਰਾ ਕਲਾਂ ਦੇ ਵਿੱਚ ਲਗਾਇਆ ਗਿਆ। ਅ, ਗੁਰਮੀਤ ਕੌਰ ਜੀ, ਤੁਹਾਡਾ ਸਵਾਗਤ ਹੈ ਬਹੁਤ ਬਹੁਤ। ਕਿਸ ਤਰ੍ਹਾਂ ਦੇਖਦੇ ਹੋ ਪੰਜ ਸਾਲ ਦੇ ਕਾਰਜਕਾਲ ਦੌਰਾਨ ਕੀ ਕੀ ਕੰਮ ਨੇ ਜਿਹੜੇ ਪਿੰਡ ਦੇ ਵਿੱਚ ਕੀਤੇ ਨੇ ਤੁਸੀਂ?
ਸਾਰੇ ਕੀਤੇ ਨੇ ਜੀ, ਵਿਕਾਸ ਤੋਂ ਲੈ ਕੇ।
ਹੂੰ।
ਸਕੂਲਾਂ ਦੇ ਵਿੱਚ, ਥਾਈਆਂ ਦੇ ਵਿੱਚ, ਦਰਵਾਜ਼ਿਆਂ ਦੇ ਵਿੱਚ ਸਾਰੇ ਕੰਮ ਕੀਤੇ ਨੇ।
ਹੂੰ।
ਕੋਈ ਕੰਮ ਛੱਡਿਆ ਹੀ ਨਹੀਂ ਜੀ ਹੈਗਾ।
ਕੋਈ ਨਹੀਂ ਛੱਡਿਆ।
ਕੋਈ ਨਹੀਂ ਛੱਡਿਆ।
ਕਿੰਨਾ ਪੈਸਾ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਭੇਜਿਆ ਗਿਆ ਪਿੰਡ ਦੇ ਡਿਵੈਲਪਮੈਂਟ ਲਈ? ਕਿਹੜੇ ਕਿਹੜੇ ਰਾਸਤੇ ਮੇਨ ਸੀ ਜਿਨ੍ਹਾਂ ਦੀ ਬਹੁਤ ਜ਼ਰੂਰਤ ਸੀ? ਤੁਸੀਂ ਸਰਪੰਚ ਬਣਨ ਤੋਂ ਪਹਿਲਾਂ ਕਿਹੋ ਜਿਹਾ ਪਿੰਡ ਦਾ ਵਿਕਾਸ ਦੇਖਿਆ, ਪਿੰਡ ਦੇ ਕਿਹੋ ਜਿਹੇ ਹਾਲਾਤ ਦੇਖੇ? ਉਦੋਂ ਤੁਹਾਡੀ ਪੈਂਤੀ ਸਾਲ ਦੇ ਲਗਭਗ ਉਮਰ ਸੀ ਜਦੋਂ ਤੁਹਾਨੂੰ ਪਿੰਡ ਦੇ ਲੋਕਾਂ ਨੇ ਸਰਪੰਚੀ ਦਾ ਅਹੁਦਾ ਦੇ ਕੇ ਨਿਵਾਜਿਆ।
ਬਹੁਤ ਮਾੜਾ ਹਾਲ ਤੀ ਜੀ ਪਿੰਡ ਦਾ, ਬਹੁਤ ਜ਼ਿਆਦਾ ਪਾਣੀ ਦਾ ਵਿਕਾਸ ਨਹੀਂ ਤੀ ਕਿਤੇ ਵੀ, ਬਹੁਤ ਜ਼ਿਆਦਾ ਆਹ ਤੀ ਜੀ।
ਹੂੰ ਹੂੰ
ਟੋਬਾ ਵੀ ਬਹੁਤ ਜ਼ਿਆਦਾ ਭਰਿਆ ਪਿਆ ਤੀ ਪਿੰਡ ਇਹਦੇ ਵਿੱਚ, ਪਿੰਡ ਦੇ ਵਿੱਚ ਪਾਣੀ ਵੜਦਾ ਤੀ ਬਹੁਤ ਜ਼ਿਆਦਾ, ਬੀਹੀਆਂ ਦੇ ਵਿੱਚ ਲੰਘਣ ਨੂੰ ਕਿਤੇ ਜਗ੍ਹਾ ਨਹੀਂ ਹੁੰਦੀ ਸੀਗੀ, ਸੜਕਾਂ 'ਤੇ ਵੀ ਬਹੁਤ ਬੁਰਾ ਹਾਲ ਸੀਗਾ।
ਕੀ ਲੱਗਦਾ ਪੰਜ ਸਾਲ ਦੇ ਕਾਰਜਕਾਲ ਤੋਂ ਬਾਅਦ ਇਸ ਵਾਰ ਫੇਰ ਅਗਲੇ ਸਾਲ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਕਿਹੜੇ ਕੰਮ ਅਧੂਰੇ ਰਹਿ ਗਏ ਜਿਹੜੇ ਤੁਹਾਡੀ ਸੋਚ ਮੁਤਾਬਕ ਨੇ ਜਿਹੜੇ?
ਸੋਚ ਮੁਤਾਬਕ ਤਾਂ ਜੀ ਇਹੀ ਨੇ ਵੀ
ਹੂੰ ਕਿਹੜੇ ਕਿਹੜੇ ਰਹਿ ਗਏ?
ਇੱਕ ਤਾਂ ਪੈਲਸ ਜੀ,
ਹੂੰ
ਇੱਕ ਡਿਸਪੈਂਸਰੀ ਹੋਵੇ ਜੀ ਪਿੰਡ ਦੇ ਵਿੱਚ, ਇੱਕ ਐਂਬੂਲੈਂਸ ਵੀ ਚਾਹੀਦੀ ਹੈ ਜੀ ਪਿੰਡ ਦੇ ਵਿੱਚ ਗਰੀਬਾਂ ਵਾਸਤੇ।
ਹੂੰ ਉਹ ਵੀ ਜ਼ਰੂਰੀ ਆ ਗਰੀਬਾਂ ਵਾਸਤੇ।
ਹਾਂਜੀ,
ਹੋਰ ਗਰੀਬ ਲੋੜਵੰਦ ਗਰੀਬ ਪਰਿਵਾਰਾਂ ਦੇ ਲਈ ਕੀ ਕੀ ਤੁਹਾਡੀ ਸੋਚ ਤੀ ਜਿਹੜੇ ਤੁਹਾਡਾ ਸਾਰਾ ਪਿੰਡ ਤੁਹਾਡੇ ਨਾਲ ਖੜਾ ਅੱਜ ਕੱਲ੍ਹ?
ਬਹੁਤ ਪੂਰੀਆਂ ਕੀਤੀਆਂ ਨੇ ਜੀ, ਸਹੂਲਤਾਂ ਵੀ ਬਹੁਤ ਦਿੱਤੀਆਂ ਨੇਗੀਆਂ, ਕਲੋਨੀਆਂ ਵੀ ਦਿੱਤੀਆਂ ਨੇ ਜੀ ਇਹਨਾਂ ਨੂੰ, ਜ਼ਮੀਨਾਂ ਦੀ ਲੋੜ ਤੀ ਉਹ ਵੀ ਦਿੱਤੀਆਂ ਨੇ ਜੀ ਨੀਰਿਆਂ ਵਾਸਤੇ।
ਹੂੰ ਹੂੰ ਉਹ ਵੀ ਦਿੱਤੀ ਹੈ, ਉਹ ਵੀ ਦਿੱਤੀ ਹੈ।
ਹਾਂਜੀ।
ਕੀ ਕੀ ਕੰਮ ਕੀਤੇ ਨੇ ਸਰਪੰਚ ਨੇ? ਕਈ ਵਾਰ ਸਰਪੰਚ ਤਾਂ ਮਾਈਕ ਤੇ ਵੈਸੇ ਹੀ ਝੂਠ ਬੋਲ ਜਾਂਦੇ ਨੇ। ਤੁਸੀਂ ਤੁਸੀਂ ਦੱਸੋਗੇ ਤੁਸੀਂ ਦੱਸੋਗੇ ਕਿੰਨੇ ਕੁ ਕੰਮ ਕੀਤੇ ਨੇ?
ਬੋਲ ਪਾ।
ਸਾਰੇ ਕੰਮ ਕੀਤੇ ਨੇ ਜੀ, ਸਾਰੇ ਪਿੰਡ ਦੇ ਵਧੀਆ ਕੰਮ ਸੰਵਾਰੇ ਨੇ।
ਤੁਸੀਂ ਦੱਸੋ ਤੁਹਾਡਾ ਇੱਕ ਕੰਮ ਵਧੀਆ ਕਿਹੜਾ ਕੀਤਾ ਸਰਪੰਚ?
ਸਾਡੀ ਬੀਹੀ ਪੱਕੀ ਕਰਤੀ ਜੀ ਸਾਨੂੰ, ਸਾਡੀ ਬੀਹੀ ਪੱਕੀ ਹੋ ਗਈ, ਸਾਡੇ ਘਰਾਂ
ਸਾਡਾ ਤਾਂ ਇਹੀ ਕੰਮ ਹੈ, ਪੱਕੀ ਕਰਤੀ ਜੀ, ਸਾਡੀ ਬੀਹੀ ਪੱਕੀ ਕਰਤੀ ਜੀ।
ਮੈਂ ਉਹੀ ਕੰਮ ਸੀ।
ਹਾਂ, ਸਾਡਾ ਘਰ ਦਾ ਸਰਪੰਚ
ਕੋਲੇ ਪੱਕਾ ਹੋ ਗਿਆ ਜੀ।
ਹਾਂ
ਪਿਲਸਣਾਂ ਲਵਾਈਆਂ।
ਪੈਨਸ਼ਨਾਂ ਲੱਗ ਗਈਆਂ ਜੀ, ਹੋਰ ਸਾਡਾ ਦੱਸੋ ਹੋਰ ਕੀ ਬਣਾ।
ਹਾਂ ਕਿਹੜਾ ਕੰਮ ਸੀ ਤੁਹਾਡੇ, ਕਿਹੜੀ ਸੋਚ ਸੀ ਸਰਪੰਚ ਚੁਣਨ ਤੋਂ ਪਹਿਲਾਂ?
ਸਾਨੂੰ ਸੋਚਦੀ ਸਾਡੇ ਰਸਤੇ ਸਾਫ਼ ਹੋ ਗਏ, ਸਾਡਾ ਦਰਵਾਜ਼ਾ ਸਾਫ਼ ਹੋ ਗਿਆ, ਸਾਡਾ ਸਕੂਲ ਸਾਫ਼ ਹੋ ਗਿਆ ਸਾਡੇ ਬੱਚਿਆਂ ਲਈ, ਬਸ ਸਾਨੂੰ ਇਸੇ ਸੋਚਦੀ।
ਹੂੰ ਹੂੰ ਹੋਰ ਕੀ ਕੀ ਕੰਮ ਕੀਤਾ?
ਹੋਰ ਕੰਮ ਸਾਰੇ ਕਰਤੇ ਜੀ ਇਹਨੇ, ਦਰਵਾਜ਼ੇ, ਥਾਈਆਂ, ਕੁੱਲ ਚੀਜ਼ ਸਮਾਰਤੀ ਜੀ।
ਹੂੰ ਸਾਰਾ ਕੁਛ ਪਹਿਲਾਂ ਨਹੀਂ ਕਦੇ ਦੇਖਿਆ?
ਹਾਂਜੀ। ਨਾ ਜੀ, ਕਦੇ ਵੀ ਨਹੀਂ ਦੇਖਿਆ।
ਹੂੰ ਕੀ ਤੁਹਾਡੀ ਸੋਚ ਤੇ ਵੀ ਗੁਰਮੀਤ ਕੌਰ ਨੂੰ ਪੜ੍ਹੇ ਲਿਖੇ ਨੂੰ ਸਰਪੰਚ ਬਣਾਉਣਾ?
ਹਾਂਜੀ ਹਾਂ, ਹਾਂਜੀ।
ਹੂੰ ਇਸ ਵਾਰ ਫਿਰ ਪੱਕਾ ਜੇ ਸਰਕਾਰ ਧੱਕਾ ਕਰ ਗਈ?
ਇਸ ਵਾਰ ਵੀ ਬਣਾਵਾਂਗੇ ਪੱਕਾ। ਉਹ ਦੇਖੇ ਜਾਊ, ਉਹ ਮਹਾਰਾਜ ਦੀ ਮਰਜ਼ੀ ਆ, ਆਪਣੇ ਵੱਲੋਂ ਸਹੀ ਆ ਸਾਨੂੰ।
ਹਾਂ ਹਾਂ ਜ਼ੋਰ ਲਾਉਂਗੇ ਆ।
ਹਾਂ ਪੂਰਾ।
ਬਿਲਕੁਲ, ਜਿਹੜੀ ਗੱਲਬਾਤ ਕੀ ਕਰ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਵਿਕਾਸ? ਕਿੰਨੀ ਦੇਰ ਚ ਪੰਜ ਸਾਲਾਂ ਦੇ ਵਿੱਚ ਕਿੰਨਾ ਪੈਸਾ ਤੁਹਾਨੂੰ ਸਰਕਾਰਾਂ ਵੱਲੋਂ ਆਇਆ, ਕੀ ਕੀ ਡਿਵੈਲਪਮੈਂਟ ਦੇ ਕੰਮ ਤੇ ਜਿਹੜੇ ਤੁਸੀਂ ਕਰਵਾਏ ਨੇ?
ਸਭ ਤੋਂ ਵੱਡਾ ਤਾਂ ਮੁੱਦਾ ਤੀ ਸਕੂਲ ਦਾ।
ਹੂੰ
ਸਕੂਲ 'ਚ ਸਾਡੇ 'ਚ ਬਹੁਤ ਮਾੜੀ ਹਾਲਤ ਤੀ, ਬੱਚੇ ਪੜ੍ਹਨ ਆਉਂਦੇ ਤੇ ਆਉਣ ਵਾਲਾ ਭਵਿੱਖ ਆ। ਸਭ ਤੋਂ ਪਹਿਲਾਂ ਅਸੀਂ ਇੱਕ ਸਕੂਲ ਕਣੀ ਦੇਖਿਆ ਜੋ ਸਕੂਲ ਦੇ ਵਿੱਚ ਗੋਡੇ ਗੋਡੇ ਪਾਣੀ ਖੜ੍ਹਦਾ ਤੀ, ਵਿੱਚ ਸੱਪ ਵੀ ਹੁੰਦੇ ਤੇ। ਅਸੀਂ ਸਭ ਤੋਂ ਵੀਹ ਪੱਚੀ ਲੱਖ ਰੁਪਈਆ ਲਾ ਕੇ ਪਹਿਲਾਂ ਸਕੂਲ ਦੇ ਕਮਰੇ ਤਿਆਰ ਕਰਕੇ ਸਕੂਲ ਦਾ, ਉਦੋਂ ਬਾਅਦ ਦਰਵਾਜ਼ਿਆਂ ਵਿੱਚ ਇਹ ਕੋਈ ਮਰਗਤ ਹੋ ਜੇ ਉਰੇ ਬੈਠਣ ਵਾਸਤੇ ਲੋਕ ਬਹਿੰਦੇ ਨੇ, ਕੋਈ ਪ੍ਰੋਗਰਾਮ ਆ ਉਹ ਹੁੰਦੇ ਨੇ, ਉਹਦੇ ਵਾਸਤੇ ਸਾਰੀ ਸੱਤ ਡਿਗਰੀ ਤੀ, ਕਿਸੇ ਨੇ ਦਰਵਾਜ਼ੇ ਕਣੀ ਧਿਆਨ ਨਹੀਂ ਦਿੱਤਾ ਤੀ। ਸਾਡੇ ਤਿੰਨ ਦਰਵਾਜ਼ੇ ਤੇ ਤਿੰਨੇ ਦਰਵਾਜ਼ੇ ਅੱਜ ਤਿਆਰ ਕਰੇ ਪਏ ਨੇ। ਫਿਰ ਸਾਡੇ ਰਾਤ ਨੂੰ ਬੜੀਆਂ ਚੋਰੀਆਂ, ਮੱਝਾਂ ਮੁੱਝਾਂ ਚੋਰੀਆਂ ਹੋ ਗਈਆਂ ਤੀਆਂ। ਅੱਜ ਤੁਸੀਂ ਇਹ ਦੇਖ ਲਓ, ਕਿਸੇ ਸ਼ਹਿਰ 'ਚ ਵਗ ਜਾਓ, ਪਟਿਆਲੇ ਵਗ ਜਾਓ, ਸੰਗਰੂਰ ਵਗ ਜਾਓ, ਕਿੰਨੀ ਸਾਡੇ ਪਿੰਡ 'ਚ ਲਾਈਟ ਲੱਗੀ ਵੀ ਕਿਤੇ ਦਿਖਾ ਦਿਓ।
ਹੋਰ ਪਿੰਡਾਂ 'ਚ ਸਾਰਿਆਂ 'ਚ ਵਗ ਜਾਓ। ਫਿਰ ਹੋਰ ਆ ਸ਼ਮਸ਼ਾਨ ਘਾਟ ਤੀ, ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਬਹੁਤ ਮੀਂਹ ਆ ਜਾਂਦਾ ਤੀ, ਉਹਦੇ ਕਾਰਨ ਬਹੁਤ ਵੱਡੀ ਇੱਕ ਪਿੰਡ ਪਿੰਡ ਵਾਲਿਆਂ ਨੂੰ ਪ੍ਰੋਬਲਮ ਤੀ। ਸ਼ਮਸ਼ਾਨ ਘਾਟ ਵਿੱਚ ਨਾ ਸ਼ੈੱਡ ਤੀ, ਸ ਸੰਸਕਾਰ ਕਰਨ ਨੂੰ ਵੀ ਸ਼ੈੱਡ ਨਹੀਂ ਤੀ, ਉਹਦੇ ਵਿੱਚ ਪੇਵਰ ਇੱਟ ਲਵਾ ਕੇ ਸਾਰਿਆਂ 'ਚ ਸ਼ੈੱਡ ਲਾਤੇ।
ਹੁਣ ਕਿਹੜੀ ਸੋਚ ਆ, ਕੀ ਮੰਗ, ਅੱਗੇ ਅਗਲੀ ਸਰਪੰਚ ਚੋਣਾਂ ਆ ਰਹੀਆਂ ਨੇ, ਕਿਹੜੇ ਕਿਹੜੇ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਅਧੂਰੇ ਰਹਿ ਗਏ ਹੁਣ?
ਇੱਕ ਤਾਂ ਸਾਡਾ ਚਲੋ ਇਹ ਆ ਗੱਲ ਸਭ ਤੋਂ ਵੱਡਾ ਵੀ ਇੱਕ ਪੈਲਸ ਬਣੇ, ਜੋ ਗਰੀਬ ਨੇ ਵਿਆਹ ਕਰਨਾ ਉਸ ਉਸ ਵਾਸਤੇ ਇੱਕ ਡਿਸਪੈਂਸਰੀ ਦਾ ਵੀ ਆ ਵੀ ਪਿੰਡ ਵਿੱਚ ਡਿਸਪੈਂਸਰੀ ਹੋਵੇ, ਗਰੀਬ ਆ ਕੋਈ ਉੱਥੇ ਦਵਾਈ ਲਵੇ। ਹੋਰ ਕੰਮ ਅਸੀਂ ਸਾਰੇ ਨੇ ਪਰੇ ਚਾੜੇ ਦਿੱਤੇ ਨੇ। ਕੋਈ
ਸਰਕਾਰਾਂ ਨੇ ਸਹਿਯੋਗ ਦਿੱਤਾ ਪਿੰਡ ਦੀ ਪੰਚਾਇਤ ਨੂੰ?
ਚਲੋ ਸਰਕਾਰਾਂ ਨੇ ਹਾਂ ਜਿੰਨਾ ਕ ਸਰਕਾਰਾਂ ਨੇ ਕਰਿਆ ਵਧੀਆ ਕਰਿਆ। ਐਂ ਤਾਂ ਸਾਨੂੰ ਉਮੀਦ ਨਹੀਂ ਤੀ ਕਿਹੜੀਆਂ ਸਾਡੇ ਸੜਕਾਂ ਬਣ ਗਈਆਂ, ਮੈਨੂੰ ਐਂ ਲੱਗਦਾ ਉਹ ਰਸਤੇ ਦੀ ਉਮੀਦ ਕਿਸੇ ਨੂੰ ਹੈ ਨਹੀਂ ਤੀ ਵੀ ਉਹ ਕਦੇ ਬਣ ਜਾਣਗੇ ਪਿੰਡ ਵਿੱਚ। ਅੱਜ ਉਹ ਵੀ ਰਸਤੇ ਸਾਡੇ ਸਾਰੇ ਪੱਕੇ ਹੋਏ ਪਏ ਨੇ।
ਮੌਜੂਦਾ ਸਰਕਾਰ ਨੇ ਕੋਈ ਕੀਤਾ ਢਾਈ ਸਾਲ ਦੇ ਦੌਰਾਨ ਤੁਹਾਡੇ ਪਿੰਡ ਦੇ ਵਿੱਚ?
ਨਹੀਂ, ਮੌਜੂਦਾ ਸਰਕਾਰ ਨੇ ਚਲੋ ਹਰਚੰਦ ਸਿੰਘ ਬਰਸਟ ਚੇਅਰਮੈਨ ਸਾਹਿਬ, ਉਹਨਾਂ ਨੇ ਇੱਕ ਸੜਕ ਇੱਕ ਸ਼ੈੱਡ ਵਾਸਤੇ ਮੰਡੀ ਦੀ ਵਾਸਤੇ ਅਸੀਂ ਸਰਪੰਚ ਸਾਹਿਬ ਦੋ ਛੋਟੇ ਮਨੇਰੇ ਵਾਲਾ ਸਰਪੰਚ ਮੈਂ ਅਸੀਂ ਗਏ, ਸਾਨੂੰ ਇੱਕ ਕਰੋੜ ਰੁਪਈਏ ਦਾ ਉਹਨਾਂ ਨੇ ਜਾਰੀ ਕੀਤਾ ਪਿੰਡ ਵਾਸਤੇ।
ਜਾਰੀ ਕੀਤਾ। ਕਿਸ ਤਰ੍ਹਾਂ ਦੇਖਦੇ ਹੋ, ਖੁਸ਼ ਹੋ ਪਿੰਡ ਦੇ ਵਿਕਾਸ, ਪਿੰਡ ਦੀ ਪੰਚਾਇਤ ਤੋਂ?
ਪੂਰੇ ਖੁਸ਼ ਹਾਂ ਜੀ ਅਸੀਂ ਤਾਂ। ਜਿਹੜੀ ਬ- ਮਾਨ ਸਾਹਿਬ ਤੁਸੀਂ ਗੱਲ ਕਹਿ ਕੇ ਹਟੇ, ਚਲੋ ਇਹ ਵੀ ਗੱਲ ਠੀਕ ਹੈ ਵੀ ਸਰਪੰਚ ਝੂਠ ਬੋਲ ਜਾਂਦੇ ਨੇ, ਕਿਉਂਕਿ ਕਈ ਝੂਠ ਬੋਲ ਜਾਂਦੇ ਨੇ, ਤੁਸੀਂ ਉਹਦੇ ਆਧਾਰ ਤੇ ਬੋਲ ਰਹੇ ਹੋ, ਪਰ ਇਹ ਝੂਠ ਬੋਲਣ ਵਾਲੇ ਸਰਪੰਚ ਨਹੀਂ ਹਨ। ਪਤਾ ਕੀ ਹੈ ਜੀ, ਜਿਹੜੇ ਅਮੀਰ ਲੋਕ ਨੇ ਉਹ ਤਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਈ ਜਾਂਦੇ ਨੇ, ਜ਼ਿਆਦਾ ਕਰ ਲੋੜ ਤਾਂ ਗਰੀਬਾਂ ਨੂੰ ਹੁੰਦੀ ਹੈ ਜੀ। ਜਿਹੜੇ ਬੰਦੇ ਖਰਚਾ ਨਹੀਂ ਕਰ ਸਕਦੇ, ਉਹਨਾਂ ਦੇ ਖਰਚੇ ਦੇ ਵਾਸਤੇ ਉਹਨਾਂ ਨੇ ਸਕੂਲ ਦੇ ਵਿੱਚ ਇੰਨਾ ਪੈਸਾ ਲਾਤਾ। ਜਾਂ ਤੁਸੀਂ ਦੇਖਦੇ ਹੋ, ਬਲਕਿ ਤੁਸੀਂ ਸਾਡੇ ਵੀ ਕਹਿਣ ਦੀ ਗੱਲ ਨਹੀਂ, ਉਦੋਂ ਪਹਿਲਾਂ ਵੀ ਤਾਂ ਤੁਸੀਂ ਮਾਨ ਸਾਹਿਬ ਦੇਖਦੇ ਆਏ ਹੋ ਵੀ ਹੁਣ ਵੀ ਸਕੂਲ ਦੀ ਹਾਲਤ ਦੇਖ ਰਹੇ ਹੋ, ਉਦਾਂ ਵੀ ਦੇਖੀ ਹੋਆ ਤੁਸੀਂ ਨੇ ਸਕੂਲ ਦਾ ਬਹੁਤ ਵਧੀਆ ਹਾਲਤ ਪਿੰਡ ਦੀ ਦੇਖ ਰਹੇ ਹੋ। ਕਿਸੇ ਦਾ ਵੀ ਕੋਈ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਕੋਈ ਪਿੰਡ ਦਾ ਕੰਮ ਰਹਿ ਗਿਆ ਹੋਵੇ, ਕੋਈ ਬੰਦਾ ਇਹ ਗੱਲ ਕਹਦੇ ਵੀ ਮੈਂ ਸਾਈਨ ਮੋਹਰ ਨੂੰ ਆਇਆ ਭਾਈ, ਉਹਦੇ ਕਰਕੇ ਕਿਸੇ ਨੂੰ ਜਵਾਬ ਮਿਲ ਗਿਆ। ਦੇਖੋ ਉੱਦਾਂ ਦਾ ਕੋਈ ਬ- ਕਹੀ ਜਾਵੇ ਕਹੀ ਜਾਵੇ, ਪਰ ਕੋਈ ਪਿੰਡ ਦੇ ਵਿੱਚ ਕੋਈ ਕਹਿ ਨਹੀਂ ਸਕਦਾ ਵੀ ਜਿਹੜਾ ਵੀ ਕੰਮ ਕੋਈ ਰਹਿੰਦਾ, ਚਲੋ ਉਹਦੀ ਵੀ ਅਸੀਂ ਉਮੀਦ ਰੱਖਦੇ ਹਾਂ ਵੀ ਹੋਊਗਾ। ਜੇ ਕੋਈ ਸਰਕਾਰਾਂ ਦੀ ਗੱਲ ਕਰਦੇ ਹੋ, ਸਰਕਾਰਾਂ ਧੱਕਾ ਕਰਨਗੇ, ਸਾਡੇ ਵੱਸ ਨਹੀਂ। ਸਾਡਾ ਜਿਹੜਾ ਕੰਮ ਆ ਵੋਟਾਂ ਪਾਉਣੀਆਂ, ਮਦਦ ਕਰਨੀ, ਉਹ ਅਸੀਂ ਕਰਾਂਗੇ, ਕਿਉਂਕਿ ਇਹਨਾਂ ਦੇ ਕੰਮ ਕਾਰਾਂ ਨੂੰ ਦੇਖ ਕੇ ਕੰਮ ਕਾਰਾਂ ਨੂੰ ਦੇਖ ਕੇ ਅਸੀਂ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਾਂਗੇ। ਧੱਕਾ ਹੋ ਜਾਓ ਕਿਸੇ ਦੇ ਵੱਸ ਨਹੀਂ ਜੋ ਉਹਨਾਂ ਦੀ।
ਬਿਲਕੁਲ। ਕਿੰਨੀ ਉਮਰ ਹੈ, ਕੀ ਨਾਮ ਹੈ ਤੁਹਾਡਾ?
ਮੇਰੀ ਪਚਾਸੀ ਸਾਲ ਤੋਂ ਉੱਪਰ ਉੱਪਰ ਉਮਰ ਹੈ ਜੀ।
ਹੂੰ
ਹਾਂਜੀ, ਅਸੀਂ ਪਚਾਸੀ ਸਾਲ ਤੋਂ ਲੈ ਕੇ।
ਕੀ ਨਾਮ ਹੈ ਤੁਹਾਡਾ?
ਮੇਰੇ ਨਾਮ ਸਰਜੀਤ ਸਿੰਘ ਚਮਕੀਲਾ ਕਹਿੰਦੇ ਨੇ ਗਊਸ਼ਾਲਾ 'ਚ।
ਅਮਰ ਸਿੰਘ ਚਮਕੀਲਾ।
ਹਾਂ, ਚਮਕੀਲਾ ਕਹਿੰਦੇ ਨੇ ਜੀ। ਮੇਰੇ ਗੁਰੂ ਪੰਡਤ ਪਰਮਾਨੰਦ ਨੇ ਮੇਰਾ ਨਾਮ ਰੱਖਿਆ ਸੀ, ਜਾਣੀ ਕਿ ਪਚਾਸੀ
ਹੂੰ ਕੰਮ ਕਿਸ ਤਰ੍ਹਾਂ ਦੇਖਦੇ ਹੋ? ਪਚਾਸੀ ਸਾਲ ਦੀ ਤੁਹਾਡੀ ਉਮਰ ਲੱਗਦੀ ਤਾਂ ਨਹੀਂ ਹੈਗੀ, ਸੱਠ ਕੁ ਸਾਲ ਦੇ ਲੱਗਦੇ ਹੋ ਹਨਾ। ਕੰਮ ਦੱਸੋ ਪਿੰਡ ਦੇ ਕਿੰਨ।
ਪੰਜਾਹ ਸਾਲ ਦਾ ਤਾਂ ਮੇਰਾ ਮੁੰਡਾ ਹੈ ਜੀ।
ਚਲੋ ਪਿੰਡ ਦੇ ਵਿਕਾਸ ਦੇ ਕੰਮਾਂ ਬਾਰੇ ਦੱਸੋ ਸਾਨੂੰ।
ਵਿਕਾਸ ਤਾਂ ਜੀ ਅਸੀਂ ਦੱਸ ਨਹੀਂ ਸਕਦੇ, ਇਹਨਾਂ ਨੇ ਇੰਨਾ ਕੁ ਕਰਤਾ, ਇੰਨਾ ਕੁ ਵਿਕਾਸ ਕਰਤਾ, ਕੋਈ ਕੰਮ ਅਧੂਰਾ ਰਹੀ ਨਹੀਂ। ਜਿਹੜੀ ਵੀ ਕੋਈ ਐ ਕੋਈ ਕਹਿ ਨਹੀਂ ਸਕਦਾ ਵੀ ਇੱਥੋਂ ਦੀ ਕੋਈ ਬੰਦਾ ਵੀ ਲੰਘ ਜੂ, ਉੱਥੇ ਤੁਹਾਡੇ ਵਰਗੇ ਅਫਸਰ ਲੰਘਦੇ ਨੇ ਜੀ। ਬਹੁਤ ਜ਼ਿਆਦਾ ਕੰਮ ਵਧੀਆ ਹੋਏ ਨੇ, ਬਾਹਲੇ ਜ਼ਿਆਦਾ ਵਧੀਆ ਹੋਏ ਨੇ। ਸਾਨੂੰ ਤਾਂ ਐਂ ਲੱਗਦਾ ਵੀ ਜਿਹੜਾ ਕੋਈ ਸਰਪੰਚ ਐਤਕੀ ਇਹਨਾਂ ਦੇ ਬਰਾਬਰ ਖੜ ਜਾਊਗਾ, ਉਹ ਦੁਪਹਿਰੇ ਤੋਂ ਪਹਿਲਾਂ ਪਹਿਲਾਂ ਦਸਤਾਰੀ ਤੱਪੜੀ ਲੈ ਕੇ ਆਪਦੇ ਘਰ ਨੂੰ ਵਗ ਜੂ। ਇੰਨੀ ਉਮੀਦ ਆ ਸਾਨੂੰ ਤਾਂ ਸਾਡੇ ਸਾਰੇ ਪਿੰਡ ਦੇ ਵਿੱਚ।
ਅੱਸੀ ਸਾਲ ਦੀ ਉਮਰ ਦੇ ਵਿੱਚ ਵਿਕਾਸ ਦੇਖਿਆ ਪਿੰਡ ਦੇ ਵਿੱਚ ਕਦੇ ਇਹੋ ਜਿਹਾ?
ਚਲੋ ਜਿਹੜੇ ਪਹਿਲਾਂ ਸਰਪੰਚ ਹੋਏ ਨੇ ਉਹਨਾਂ ਨੇ ਆਪਣੇ ਸਮੇਂ ਦੇ ਨਾਲ ਕਰਦੇ ਰਹੇ ਜਾਂ ਵੀ ਹੋਇਆ, ਪਰ ਇਹਨਾਂ ਵਰਗਾ ਨਹੀਂ ਕਿਸੇ ਤੋਂ ਹੋਇਆ। ਇਹਨਾਂ ਨੇ ਤਾਂ ਜਾਣੀ ਕਿ ਉਹ ਕੰਮ ਕਰਤੇ ਜਿਹੜੇ ਕਿਸ ਤੋਂ ਹੋਏ ਹੀ ਨਹੀਂ, ਜੋ ਕੋਈ ਕਰੇ ਨਹੀਂ ਸਕਿਆ ਉਹ ਕੰਮ ਇਹਨਾਂ ਨੇ ਕਰਤੇ। ਪਹਿਲਾਂ ਤਾਂ ਸਾਡਾ ਟੋਬੇ ਨੂੰ ਕੋਈ ਛੇੜਦਾ ਹੀ ਨਹੀਂ ਸੀ, ਕਿਸੇ ਨੇ ਛੇੜੇ ਹੀ ਨਹੀਂ। ਹਜ਼ਾਰਾਂ ਟਰਾਲੀਆਂ ਭਰ ਭਰ ਕੇ ਹਰ ਸਾਲ ਪਿੰਡ ਦੇ ਵਿੱਚ ਇੰਨਾ ਇੰਨਾ ਪਾਣੀ ਖੜ ਜਾਣਾ ਟੋਬੇ ਦੇ ਵਿੱਚ। ਟੋਬਾ ਪਹਿਲੀ ਬਰਾਬਰ ਤੋਂ ਵੀ ਤਾਹਾਂ ਹੋ ਗਿਆ ਸੀ, ਪਿੰਡ ਤੋਂ ਉੱਚਾ ਹੋ ਗਿਆ ਸੀ, ਉਹ ਇਹਨਾਂ ਨੇ ਨੀਵਾਂ ਕਰਾਤਾ। ਹੁਣ ਪਾਣੀ ਦੀ ਤਿੱਪ ਨਹੀਂ ਖੜਦੀ, ਸਾਰਾ ਜਿੰਨਾ ਪਾਣਾ ਪਾਣੀ ਮੀਂਹ ਪੈਂਦਾ ਟੋਬੇ 'ਚ ਜਾ ਪੈਂਦਾ। ਸਾਡੇ ਤਾਂ ਇੰਨੇ
ਸਰਕਾਰਾਂ ਨੇ ਪੰਜ ਸਾਲ 'ਚ ਸਹਿਯੋਗ ਦਿੱਤਾ ਪੂਰਾ?
ਬਿਲਕੁਲ ਜੀ, ਸਾਡੇ ਧਰਮਸੋਤ ਉਹਨਾਂ ਨੇ ਬੜਾ ਸਾਡਾ ਸਹਿਯੋਗ ਦਿੱਤਾ ਜੀ। ਧਰਮਸੋਤ ਨੇ ਵੀ ਦਿੱਤਾ, ਸਾਡੇ ਸਿੰਗਲਾ ਸਾਹਿਬ ਨੇ ਵੀ ਦਿੱਤਾ, ਸਾਨੂੰ ਇਹਨਾਂ ਨੇ ਬੜਾ ਸਹਿਯੋਗ ਦਿੱਤਾ, ਸਾਡੀ ਮਦਦ ਕੀਤੀ ਹਰ ਗੱਲ ਦੇ ਵਿੱਚ। ਤੇ ਜਿਹੜੇ ਕੰਮ ਰਹਿੰਦੇ ਨੇ, ਸਾਨੂੰ ਇਸ ਗੱਲ ਦੀ ਉਮੀਦ ਹੈ ਵੀ ਜਿਵੇਂ ਕਿ ਪੈਲਸ ਹੈ ਜਾਂ ਡਿਫੈਂਸਰੀ ਬਾਰੇ ਬੋਲੇ ਨੇ, ਹੋਰ ਤਾਂ ਦੇ ਬੰਦੇ ਜਿਹੇ ਜਿਹੇ ਵੀ ਹੈਗੇ ਸਾਡੇ ਨਗਰਾਂ ਦੇ, ਉਹੇ ਜਿਹੇ ਸਰਪੰਚ ਸਾਹਿਬ ਸਾਡੇ ਕਰਨਗੇ। ਅਸੀਂ ਇਹਨਾਂ ਦੇ ਨਾਲ ਪਹਿਲੇ ਦਿਨ ਤੋਂ ਹੀ ਖੜਿਆ ਰਹਾਂਗੇ ਵੀ ਇਹਨਾਂ ਦੇ ਨਾਲ ਹੀ।
ਬਿਲਕੁਲ। ਗੱਲਬਾਤ ਹੋਰ ਵੀ ਅਸੀਂ ਕਰ ਲੈਂਦੇ ਹਾਂ। ਕਿਸ ਤਰ੍ਹਾਂ ਲੱਗ ਰਿਹਾ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ?
ਬਹੁਤ ਵਧੀਆ ਕੰਮ ਕੀਤੇ ਨੇ ਜੀ, ਸਾਰੇ ਕੀਤੇ ਨੇ ਜੀ।
ਵਧੀਆ ਕੀਤੇ ਨੇ।
ਪਹਿਲਾਂ ਤਾਂ ਸਾਡੇ ਕੁਛ ਵੀ ਨਹੀਂ ਹੋਇਆ ਸੀ ਜੀ, ਸਹੀ ਪੁੱਛੋ ਤੁਸੀਂ। ਹਾਂ, ਪਾਰਟੀ ਬਾ- ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰੇ ਨੇ ਜੀ, ਵਧੀਆ ਕੰਮ ਕਰੇ ਨੇ ਜੀ। ਸਹਿਮਤ ਹੈ।
ਕਿਸ ਤਰ੍ਹਾਂ ਦੇਖ ਰਹੇ ਹੋ ਪਿੰਡ ਦੇ ਵਿਕਾਸ ਦੇ ਕੰਮ?
ਬਹੁਤ ਵਧੀਆ ਹੋਏ ਨੇ ਜੀ, ਲਾਈਟਾਂ ਲੂਟਾਂ ਫੁੱਲ ਲੱਗ ਗਈਆਂ ਸਾਰੇ ਪਿੰਡ 'ਚ। ਕੋਈ ਐ ਨਹੀਂ ਕਹਿ ਸਕਦਾ ਵੀ ਮੇਰੇ ਗਲੀ 'ਚ ਬਾਰ ਦੇ ਮੂਹਰੇ ਲਾਈ ਲਾਈਟ। ਸਭ ਦੇ ਹਰੇਕ ਦੇ ਬਾਰ ਦੇ ਮੂਹਰੇ ਲਾਈਟ ਇਕੱਲੀ ਇਕੱਲੀ ਲਾਈ ਹੋਈ ਹੈ ਜੀ, ਕੋਈ ਐ ਨਹੀਂ ਕਹਿ ਸਕਦਾ। ਸਾਰੇ ਪਿੰਡ 'ਚ ਸਫਾਈ ਫੁੱਲ ਹੈ ਜੀ, ਬੰਦੇ ਲਾਏ ਹੋਏ ਨੇ ਤੇ ਨਾਲ ਗਲੀਆਂ ਨਾਲੀਆਂ ਸਾਫ਼ ਕਰਨ ਨੂੰ ਮਹੀਨੇ ਬਾਅਦ ਉਹ ਆਉਂਦੇ ਨੇ ਜੀ, ਕਰਕੇ ਜਾਂਦੇ ਨੇ।
ਵਧੀਆ ਸਾਫ ਸੁਥਰਾ ਪਿੰਡ ਬਣਾਤਾ।
ਹਾਂ ਜੀ, ਬਹੁਤ ਵਧੀਆ ਸਾਫ਼ ਸੁਥਰਾ ਵਾ।
ਅੱਗੇ ਕੀ ਆਸਾਂ ਨੇ?
ਅੱਗੇ ਵੀ ਇਹੀ ਆਸ ਭਾਲਦੇ ਹਾਂ ਵੀ ਭੀਮ ਸਿੰਘ ਆਵੇ ਜੀ, ਅਸੀਂ ਤਾਂ ਵੀ ਵਧੀਆ ਕੰਮ ਹੋਵੇ।
ਅਸੀਂ ਤਾਂ ਥੋੜੀ ਜਿਹੀ ਇੱਕ ਹੋਰ ਵੀ ਗੱਲ ਹੈ ਜੀ, ਅੱਜ ਇਹ ਲਾਈਟਾਂ ਫਾਈਟਾਂ ਵਾਲੀ ਗੱਲ, ਘਰ ਘਰ ਲਾਈਟ ਮਚਾਤੀ ਇਹਨੇ ਹਰੇਕ ਮੋੜ ਤੇ। ਅੱਜ ਦਾ ਵਿਚਾਰੇ ਦਾ ਦਿਨ ਦੁਪਹਿਰੇ ਘਰ ਲੁੱਟਿਆ ਗਿਆ, ਰਾਤ ਨੂੰ ਇੱਕ ਬੱਛਰੂ ਵੀ ਨਹੀਂ ਛੱਡਿਆ, ਸਾਫ਼ ਕਰਤਾ। ਮੈਂ ਸਾਰੀਆਂ ਲੈ ਗਏ ਵਿਚਾਰੇ ਦੀਆਂ। ਹੁਣ ਸਾਡੇ ਚੋਰੀ ਚੱਪਾ ਮਤਲਬ ਕਿ ਲਾਈਟਾਂ ਇੰਨੀਆਂ ਮੱਚ ਪਈਆਂ, ਦਿਨ ਚੜਿਆ ਪਿਆ ਪਿੰਡ ਦੇ ਵਿੱਚ। ਅਸੀਂ ਤਾਂ ਸਰਪੰਚ ਦੀ ਕੋਈ ਸਿਫਤ ਕਰਨ ਜੋਗਰੇ ਵੀ ਨਹੀਂ ਹਾਂ, ਇੰਨੀਆਂ ਸਿਫਤਾਂ ਦੇ ਲਾਇਕ ਨੇ ਇਹ।
ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦੇ ਵਿਕਾਸ ਕਾਰ? ਤੁਸੀਂ ਮੈਂਬਰ ਰਹੇ ਹੋ ਪੰਚਾਇਤ ਦੇ ਨਾਲ।
ਹਾਂਜੀ, ਬਹੁਤ ਵਧੀਆ ਵਿਕਾਸ ਕਰਿਆ ਜੀ ਅਸੀਂ ਨੇ, ਪਿੰਡ ਦਾ ਸਰਪੰਚ ਸਾਹਿਬ ਨੇ। ਸਾਡੇ ਤਾਂ ਸਭ ਤੋਂ ਵੱਡੀ ਸਮੱਸਿਆ ਟੋਬੇ ਦੀ ਤੀ ਜੀ। ਟੋਬੇ ਨੇ ਕਰੋੜਾਂ ਰੁਪਈਆ ਲਵਾਤਾ ਸਾਡੇ ਪਿੰਡ ਦਾ। ਅਗਲਾ ਆਪਦੇ ਘਰੇ ਮਿੱਟੀ ਪਾ ਲੈਂਦੀ, ਗਰੀਬ ਪਾ ਨਹੀਂ ਸਕਦਾ ਜੀ। ਉਹ ਸਰਪੰਚ ਸਾਹਿਬ ਨੇ ਟੋਬੇ ਪਹਿਲਾਂ ਕੰਮ ਟੋਬੇ ਦਾ ਕਰਿਆ ਜੀ। ਹੁਣ ਗਰੀਬਾਂ ਦੇ ਘਰਾਂ 'ਚ ਪਾਣੀ ਨਹੀਂ ਖੜਦਾ ਜੀ, ਪਹਿਲਾਂ ਇੰਨਾ ਇੰਨਾ ਪਾਣੀ ਖੜ ਜਾਂਦਾ ਸੀ।
ਆ ਬਿਲਕੁਲ, ਪਿੰਡ ਦੇ ਲੋਕਾਂ ਦੇ ਨਾਲ ਜਿੱਥੇ ਗੱਲਬਾਤ ਕੀਤੀ ਆ, ਉੱਥੇ ਮੈਡਮ ਸਰਪੰਚ ਗੁਰਮੀਤ ਕੌਰ ਦੇ ਨਾਲ ਵੀ ਗੱਲਬਾਤ ਕੀਤੀ ਆ। ਪਿੰਡ ਦੇ ਲੋਕ ਬੜੇ ਖੁਸ਼ ਨਜ਼ਰ ਆ ਰਹੇ ਨੇ ਗੁਰਮੀਤ ਕੌਰ ਦੇ ਪੰਜ ਸਾਲ ਦੇ ਕਾਰਜਕਾਲ ਦੇ ਕੰਮਾਂ ਤੋਂ, ਪਰ ਅੱਗੇ ਲਈ ਵੀ ਕਹਿੰਦੇ ਗੁਰਮੀਤ ਕੌਰ ਨੂੰ ਚੁਣਿਆ ਜਾਣਾ ਚਾਹੀਦਾ, ਕਿਉਂਕਿ ਪਿੰਡ ਦੀ ਡਿਵੈਲਪਮੈਂਟ ਪਿਛਲੇ ਸੱਤਰ ਸਾਲ ਦੇ ਵਿੱਚ ਨਹੀਂ ਹੋਈ ਜੋ ਪੰਜ ਸਾਲ ਦੇ ਵਿੱਚ ਗੁਰਮੀਤ ਕੌਰ ਨੇ ਕਰਕੇ ਵਿਖਾਈ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।